ਹੁਣੇ ਅੜਿਆ ਬੈਠਾ, ਕਹਿੰਦਾ ਮੇਰਾ ਗੀਤ ਤੂੰ ਲੀਕ ਆਊਟ ਨਾ ਕਰਦੀ। ਤੁਸੀਂ ਹੋਰ ਆ ਜਾਓ ਯਾਰ ਥੋੜੇ ਜਿਹੇ ਬੰਦੇ, ਗੱਲ ਸਾਲੀ ਬੜੀ ਆ ਭੈਣ ਚੋ, ਫਿਲਮ ਦਾ ਗੀਤ ਲੀਕ ਆਊਟ ਕਰਨਾ।
ਯਾਰ, ਉਹ ਆਏ ਦਿਨ ਪੰਜਾਬੀ ਇੰਡਸਟਰੀ ਵਿੱਚ ਕੋਈ ਨਾ ਕੋਈ ਮੁੱਦਾ ਨਿਕਲਦਾ ਹੀ ਰਹਿੰਦਾ ਹੈ। ਤੇ ਦੋਸਤੋ, ਜਿਵੇਂ ਕਿ ਤੁਸੀਂ ਜਾਣਦੇ ਹੋ ਕਿ ਪੰਜਾਬੀ ਇੰਡਸਟਰੀ ਵਿੱਚ ਕੋਈ ਨਾ ਕੋਈ ਕਿਸੇ ਦਾ ਗਾਣਾ ਲੀਕ ਕਰ ਹੀ ਦਿੰਦਾ ਹੈ। ਕਈ ਵਾਰ ਤਾਂ ਇਹ ਵੀ ਸੁਣਿਆ ਗਿਆ ਹੈ ਕਿ ਗਾਇਕ ਖੁਦ ਗਾਣੇ ਲੀਕ ਕਰਵਾਉਂਦੇ ਨੇ। ਤੇ ਦੋਸਤੋ, ਜੇ ਅੱਜ ਆਪਾਂ ਗੱਲ ਕਰੀਏ Kulbir Jhinjer ਦੀ ਤੇ Tarsem Jassar ਦੀ, ਜੋ ਆਪਸ ਵਿੱਚ ਬਹੁਤ ਹੀ ਜ਼ਿਆਦਾ ਪੱਕੇ ਯਾਰ ਨੇ। ਇਹਨਾਂ ਦੋਵਾਂ ਗਾਇਕਾਂ ਦੇ ਗਾਣਿਆਂ ਨੂੰ ਲੋਕ ਬਹੁਤ ਹੀ ਜ਼ਿਆਦਾ ਪਿਆਰ ਕਰਦੇ ਨੇ। ਕਹਿ ਸਕਦੇ ਹਾਂ ਕਿ ਇਹ ਦੋਵੇਂ ਗਾਇਕ ਪੰਜਾਬੀ ਇੰਡਸਟਰੀ ਦੇ ਉਹ ਬਾਦਸ਼ਾਹ ਨੇ ਜੋ ਕਦੇ ਕਿਸੇ ਤੋਂ ਹਾਰ ਨਹੀਂ ਸਕਦੇ। ਤੇ ਦੋਸਤੋ, ਅੱਜ Kulbir Jhinjer ਨੇ ਆਪਣੇ ਯਾਰ Tarsem Jassar ਦਾ ਗਾਣਾ ਲੀਕ ਕਰ ਦਿੱਤਾ ਹੈ। ਜੀ ਹਾਂ, ਦਰਅਸਲ ਵਿੱਚ ਇਹ ਦੋਵੇਂ ਗਾਇਕ ਆਪਣੇ ਯਾਰਾਂ ਨਾਲ ਕਿਤੇ ਜਾਂਦੇ ਪਏ ਸੀ ਤੇ ਰਸਤੇ ਵਿੱਚ Kulbir Jhinjer ਨੇ ਲਾਈਵ ਹੋ ਕੇ Tarsem Jassar ਨੂੰ ਕਿਹਾ ਕਿ ਮੈਂ ਤੇਰਾ ਗਾਣਾ ਲੀਕ ਕਰਨਾ ਹੈ, ਕਿਉਂਕਿ ਮੈਨੂੰ ਤੇਰਾ ਗਾਣਾ ਬਹੁਤ ਹੀ ਜ਼ਿਆਦਾ ਪਸੰਦ ਹੈ। ਜੀ ਹਾਂ ਦੋਸਤੋ, ਆਓ ਤੁਹਾਨੂੰ ਵੀ ਉਸ ਵੀਡੀਓ ਵੱਲ ਲੈ ਚੱਲਦੇ ਹਾਂ। ਤੇ ਦੋਸਤੋ, ਵੀਡੀਓ ਸਟਾਰਟ ਕਰਨ ਤੋਂ ਪਹਿਲਾਂ ਤੁਹਾਡੇ ਅੱਗੇ ਇੱਕ ਨਿੱਕੀ ਜਿਹੀ ਰਿਕੁਐਸਟ ਹੈ ਕਿ ਜਿਨ੍ਹਾਂ ਨੇ ਹਜੇ ਤੱਕ ਸਾਡੇ ਇਸ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਉਹ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦੇਣ ਤੇ ਜਿੰਨੇ ਵੀ Kulbir Jhinjer ਤੇ Tarsem Jassar ਦੇ ਕੱਟੜ ਫੈਨ ਨੇ, ਉਸ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਐਂਡ ਸ਼ੇਅਰ ਜ਼ਰੂਰ ਕਰ ਦਿਓ ਤੇ ਉਹਨਾਂ ਲਈ ਵਧੀਆ ਵਧੀਆ ਕਮੈਂਟ ਵੀ ਜ਼ਰੂਰ ਕਰ ਦਿਓ। ਸੋ ਤੁਹਾਡਾ ਬਹੁਤਾ ਟਾਈਮ ਨਾ ਲੈਂਦੇ ਹੋਏ ਕਰਦੇ ਹਾਂ ਵੀਡੀਓ ਸਟਾਰਟ।
ਅੱਛਾ, ਗੱਲ ਹੈਗੀ ਐ ਇਹ ਵੀ ਆਪਣਾ ਅੱਜ ਨਾ ਤਰਸੇਮ ਨੇ ਮੈਨੂੰ ਗੀਤ ਸੁਣਾਇਆ ਰੱਬ ਦਾ ਰੇਡੀਓ ਟੂ ਦਾ, ਜਿਹੜਾ ਟਰੈਕ ਹੁਣ ਪ੍ਰਮੋਸ਼ਨਲ ਤੇ ਬਾਅਦ ਅਗਲਾ ਖੋਲਣਾ।
ਅਗਲਾ ਹਜੇ ਨਹੀਂ ਆਉਣਾ ਉਹ।
ਉਹ ਚੱਲ ਮਤਲਬ ਅਗਲਾ ਜਦ ਆਊਗਾ, ਚਲੋ ਜਿੱਦਣ ਵੀ ਆਊਗਾ ਮਤਲਬ।
ਹਾਂ, ਪੱਚੀ ਦਿਨ, ਵੀਹ ਵੀਹ
ਤੇ ਬਾਈ ਉਹ ਗੀਤ ਮੈਨੂੰ ਲੱਗਿਆ ਸੋਹਣਾ, ਹੁਣ ਮੈਂ ਲਾ ਲਈ ਇਹਦੇ ਨਾਲ ਗਰਾਰੀ ਵੀ ਮੈਂ ਤਾਂ ਲੀਕ ਆਊਟ ਕਰੂੰ ਉਹਨੂੰ ਹੁਣੇ, ਵੀ ਹੁਣੇ ਲਾਈਵ ਹੋ ਕੇ ਪੈਣਾ ਉਹ ਨਹੀਂ ਹੋਣਾ ਅੱਜ ਤੇ ਵੀ ਆਪਣੀ ਘਾਟੀ ਆਪਾਂ ਨੇ ਭੈਣ ਬੁਲਾਉਣਾ ਨੀ ਤੈਨੂੰ। ਹੁਣੇ ਅੜਿਆ ਬੈਠਾ, ਕਹਿੰਦਾ ਮੇਰਾ ਗੀਤ ਤੂੰ ਲੀਕ ਆਊਟ ਨਾ ਕਰਦੀ। ਤੁਸੀਂ ਹੋਰ ਆ ਜਾਓ ਯਾਰ ਥੋੜੇ ਜਿਹੇ ਬੰਦੇ, ਗੱਲ ਸਾਲੀ ਬੜੀ ਆ ਭੈਣ ਚੋ, ਫਿਲਮ ਦਾ ਗੀਤ ਲੀਕ ਆਊਟ ਕਰਨਾ। ਉਹ ਗਲ ਗੁਲ ਬਈ ਨਿਕਲ ਗਈ ਥੋੜਾ ਜਿਹਾ, ਚਲੋ ਸੌਰੀ ਆ। ਤੇ ਆਪਣਾ ਆ ਜਾਓ ਹੋਰ ਬੰਦੇ ਆ ਜਾਓ, ਤੁਹਾਨੂੰ ਗੀਤ ਸੁਣਾਉਣਾ ਤਰਸੇਮ ਦਾ, ਮੈਨੂੰ ਤਾਂ ਇੰਨਾ ਸੋਹਣਾ ਲੱਗਿਆ ਅੱਜ ਲੀਕ ਆਊਟ ਕਰਨਾ ਉਹ ਆਪਾਂ ਨੇ ਸਾਰਿਆਂ ਰਲ ਕੇ।
ਨਾਲ ਆ ਜਾਊਗਾ।
ਉਹ ਨਹੀਂ ਲਾ ਇੱਕ ਮਿੰਟ, ਕੁਛ ਨਹੀਂ ਹੁੰਦਾ ਯਾਰ। ਹੁਣ ਲੋਕਾਂ ਨੇ ਐ ਵੀ ਕਹਿਣਾ ਵੀ ਇਹ ਸਕੀਮ ਜੀ ਲਾ ਕੇ ਇਹਨਾਂ ਨੇ ਜਾਣ ਕੇ ਕਰਿਆ, ਪਰ ਵੀਰੇ ਇਹ ਸੱਚੀ ਗਰਾਰੀ ਫਸੀ ਹੋਈ ਹੈ ਸਾਡੀ।
ਵਿੱਚ ਬਣਦੇ ਨਾ ਰਾਜ ਜੀ, ਅਯਾਸ਼ ਹੋਵੇ ਰਾਜਾ ਮੁੱਕੇ ਸਾਮਰਾਜ ਜੀ।
ਸੁਣੋ,
ਇੱਕ ਦਿਨ ਵਿੱਚ ਬਣਦੇ ਨਾ ਰਾਜ ਜੀ, ਅਯਾਸ਼ ਹੋਵੇ ਰਾਜਾ ਮੁੱਕੇ ਸਾਮਰਾਜ ਜੀ।
ਰਹਿਣ ਦਿਓ ਪਲੀਜ਼।
ਸੱਚੀ ਸਰਕਾਰ ਦੇ ਕਿਸੇ ਮੇਰੇ ਯਾਰ ਦੇ ਜੀ, ਕਿਸੇ ਮੇਰੇ ਯਾਰ ਦੇ, ਕਿਸੇ ਮੇਰੇ ਯਾਰ ਦੇ ਜੀ, ਕਿਸੇ ਮੇਰੇ ਯਾਰ ਦੇ, ਆਓ ਦਿਲ ਨਾਲ ਜੁੜੀ ਉਸ ਰੱਬ ਵਾਲੀ ਤਾਰ ਦੇ। ਕਿਸੇ ਮੇਰੇ ਯਾਰ ਦੇ ਜੀ, ਕਿਸੇ ਮੇਰੇ ਯਾਰ ਦੇ, ਕਿਸੇ ਮੇਰੇ
ਮੜਾ ਬੰਦ ਕਰ, ਇੱਕ ਮਿੰਟ ਬੰਦ ਕਰ, ਪੌਜ਼ ਕਰ ਬਾਈ। ਆ ਹੁਣ ਜਿਹੜਾ ਪਹਿਰਾ ਆਉਣਾ ਅਗਲਾ, ਇਹਨੇ ਜਿੰਨੇ ਗੀਤ ਹੁਣ ਤੱਕ ਲਿਖੇ ਨੇ ਤਰਸੇਮ ਨੇ ਉਹ ਇੱਕ ਪਾਸੇ ਆ, ਇੱਕ ਅੰਤਰਾ ਇੱਕ ਪਾਸੇ। ਜਿਹੜੇ ਤਾਂ ਬੰਦੇ ਨੂੰ ਹੈਗਾ ਪਿਆਰ ਪੋਇਟਰੀ ਨਾਲ ਉਹ ਤਾਂ ਸਮਝ ਜੂ, ਦੂਏ ਨੇ ਤਾਂ ਕਹਿਣਾ ਉਹੀ ਝੱਲ ਮਾਰਦੇ ਨੇ। ਸੁਣ ਕੇ ਦੇਖਿਓ ਕਰਾਂ ਲਾ ਵੀ ਕੁਝ ਨਹੀਂ ਹੁੰਦਾ, ਲਾ ਦੇ ਹੁਣ, ਹੌਸਲਾ ਰੱਖ, ਕੁਝ ਨਹੀਂ ਹੁੰਦਾ।
ਇੱਕ ਸਾਧ ਦਾ ਕੋਈ ਚੋਰੀ ਲਈ ਤੇ ਕੋਈ ਭਗਤੀ ਲਈ ਜਾਗਦਾ, ਕਿਰਤੀ ਦੇ ਰਹਿੰਦੀ ਆ ਮਸ਼ਾਲ ਜਗਦੀ, ਆਲਸ ਲੱਗਦਾ ਜੋ ਸਾਰੇ ਹੰਕਾਰ ਨੂੰ ਮੇਰੇ ਯਾਰ ਦੇ, ਕਿਸੇ ਮੇਰੇ ਯਾਰ ਦੇ, ਉਹ ਦਿਲ ਨਾਲ ਜੁੜੀ ਉਸ ਰੱਬ ਵਾਲੀ ਤਾਰ ਦੇ।
ਰਿਪੀਟ ਤੇ ਲਾ ਦੇ।
ਕਿਸੇ ਮੇਰੇ ਯਾਰ ਦੇ ਨੀ, ਕਿਸੇ ਮੇਰੇ ਯਾਰ ਦੇ, ਕਿਸੇ ਮੇਰੇ ਯਾਰ ਦੇ ਨੀ, ਕਿਸੇ ਮੇਰੇ ਯਾਰ ਦੇ। ਸੌ ਦਿਨ ਚੋਰ ਦਾ ਤੇ ਕੋਈ ਚੋਰੀ ਲਈ
ਇੱਕ ਸਾਧ ਦਾ, ਤੇ ਕੋਈ ਭਗਤੀ ਲਈ ਜਾਗਦਾ।
ਕਿਰਤੀ ਦੇ ਰਹਿੰਦੀ ਆ ਮਸ਼ਾਲ ਜਗਦੀ, ਆਲਸ ਹੁੰਦਾ ਏ ਇੱਕ ਰੋਗ ਲੱਗਦਾ।
ਕੀ ਬਾਤ ਹੈ! ਬਾ ਹੋਰ ਨਹੀਂ ਸੁਣਾਉਂਦੇ ਤਰਸੇਮ, ਹੁਣ ਤਾਂ ਤੈਨੂੰ ਇਹ ਉਹੀ ਪਾਉਣਾ ਪੈ ਜਾਣਾ ਆਪਣੇ ਪੇਜ ਤੇ। ਦੱਸਿਓ ਵੀਰੇ ਇਹਨੂੰ ਤਰਸੇਮ ਦੇ ਫੋ- ਆਪਣਾ ਫੈਨ ਪੇਜ ਤੇ ਮੈਸੇਜ ਕਰਕੇ ਜਰੂਰ ਦੱਸਿਓ ਵੀ ਮੈਂ ਦਿਲੋਂ ਚਾਹੁੰਦਾ ਇਹਨੂੰ ਇਹ ਲਾਈਨਾਂ ਵਾਸਤੇ ਪ੍ਰੇਜ਼ ਕਰੀ ਜਾਵੇ। ਸੌ ਦਿਨ ਚੋਰ ਦਾ ਤੇ ਇੱਕ ਸਾਧ ਦਾ, ਕੋਈ ਚੋਰੀ ਲਈ ਤੇ ਕੋਈ ਭਗਤੀ ਲਈ ਜਾਗਦਾ, ਕਿਰਤੀ ਦੇ ਰਹਿੰਦੀ ਹੈ ਮਸ਼ਾਲ ਜਗਦੀ, ਆਲਸ ਹੁੰਦਾ ਇੱਕ ਰੋਗ ਲੱਗਦਾ। ਵੀ ਮੈਨੂੰ ਲੱਗਦਾ ਅੱਜ ਦੇ ਦੌਰ ਦਾ ਕੋਈ ਹੋਰ ਰਾਈਟਰ ਮੇਰੇ ਤੋਂ ਬਿਨਾ ਵੀ ਐਡੀ ਗੱਲ ਕਰ ਜੂ।